ਮੇਰੀ ਯਾਦ ਦੀ ਪੱਟੀ ਤੇ ਲਿਖੇ ਹੋਏ ਨੇ ਤੇਰੇ ਚੋਜਿਆ ਚੋਜੀਆ ਭੁੱਲਦੇ ਨਾ, ਤੇਰੇ ਪਿਆਰ ਦੇ ਪਾਏ ਜੋ ਪੇਚ ਪੀਚੇ। ਨੌਹਾਂ ਸਮੇਂ ਦਿਆਂ ਨਾਲ ਵੀ ਖੁੱਲਦੇ ਨਾ। ਛਤਰ ਧਾਰੀਆਂ ਦੇ ਸਿਰ ਤੇ ਛਤਰ ਜਿਹੜੇ ਤੇਰੇ ਪੈਰ ਦੀ ਜੁੱਤੀ ਦੇ ਮੁੱਲ ਦੇ ਨਾ। ਸਾਰੇ ਜੱਗ ਬਜ਼ੁਰਗੀ ਦੇ ਕਾਰਨਾਮੇ ਤੇਰੇ ਇੱਕ ਵੀ ਕੌਤਕ ਦੇ ਤੁੱਲਦੇ ਨਾ, ਤੇਰੇ ਇੱਕ ਵੀ ਕੌਤਕ ਦੇ ਤੁੱਲਦੇ ਨਾ।
ਸੁੱਤੀ ਪੋਹ ਦੀ ਸੱਤਵੀਂ ਸੱਚ ਗੱਲਾਂ, ਸ਼ਨੀਵਾਰ ਦੇ ਦਿਨ ਸੀ ਆਏ ਚੋਜੀ। ਸ਼ਰਧਾ ਵਾਲਿਆਂ ਦੀ ਉਹ ਪੂਰੀ ਕਰਨ ਸ਼ਰਧਾ, ਰੂਪ ਬਾਲ ਦਾ ਧਾਰ ਕੇ ਆਏ ਚੋਜੀ।
ਭੀਖਮ ਸ਼ਾਹ ਨੇ ਆਖਿਆ ਬਾਝ ਤੇਰੇ ਸੱਚੇ ਫਕਰਾਂ ਦੇ ਸ਼ੰਕੇ ਹਰੇ ਕਿਹੜਾ, ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਬਾਲ ਉਮਰ ਵਿੱਚ ਤਾਰਿਆ ਸੇਠ ਜਗਤਾ, ਸ਼ਿਵ ਦੱਤ ਦੇ ਭਰਮਾਂ ਵਾਰ ਦਿੱਤੇ। ਰਾਣੀ ਮੈਣੀ ਨੇ ਜਦੋਂ ਅਰਦਾਸ ਕੀਤੀ, ਉਧਰ ਗੁਰਾਂ ਨੇ ਮੋੜ ਮੁਹਾਰ ਦਿੱਤੇ।
ਉਹ ਦੱਸੋ ਮਾਤਾ ਜੀ ਉਸ ਤੋਂ ਮੰਗਦੇ ਕੀ, ਮੰਗਦੇ ਕੀ, ਹਾਂ ਮੰਗਦੇ ਕੀ, ਹਰਦਮ ਵਸਦਾ ਤੁਸਾਂ ਦੇ ਘਰੇ ਜਿਹੜਾ, ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਤਾਈ ਫਿਰਦੇ, ਹਾਂ ਤਾਈ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਦਿੱਤੇ ਦੱਸਣ ਜੰਗ ਦਾ ਢੰਗ ਜਵਾਨ ਬਣ ਕੇ।
ਉਹ ਵੱਲ ਲੜਨ ਦਾ ਦੱਸ ਦੇ ਹਾਣੀਆਂ ਨੂੰ, ਜਿਹੜਾ ਕਰੇ ਦਰਸ਼ਨ ਉਹਦਾ ਤਰੇ ਬੇੜਾ, ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਹੁਕਮ ਪਿਤਾ ਦਾ ਪੁੱਜਾ ਆਨੰਦਪੁਰੀਓਂ, ਬੇਟਾ ਸਣੇ ਪਰਿਵਾਰ ਦੇ ਚੱਲ ਆਉਣਾ। ਇੱਥੇ ਜਮਾ ਨੇ ਲਾਲ ਜੀ ਕੰਮ ਤੇਰੇ, ਛੇਤੀ ਪੁਰੀ ਆਨੰਦ ਦੇ ਵੱਲ ਆਉਣਾ।
ਨੱਥ ਜਬਰ ਦੇ ਦੈਂਤ ਨੂੰ ਪਾਉਣ ਆਏ, ਬੜ੍ਹਕਾਂ ਮਾਰਦਾ ਤੇ ਲਗਰਾਂ ਚੜ੍ਹੇ ਜਿਹੜਾ, ਭਾਵੇਂ ਸੈਕੜੇ ਧੂਣੀਆਂ ਤਾਈ ਫਿਰਦੇ, ਤਾਈ ਫਿਰਦੇ, ਹਾਂ ਤਾਈ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਪਟਣੇ ਸਾਹਿਬ ਤੋਂ ਪੁਰੀ ਆਨੰਦ ਪੁੱਜੇ, ਪਟਣੇ ਸਾਹਿਬ ਤੋਂ ਪੁਰੀ ਆਨੰਦ ਪੁੱਜੇ, ਆਉਂਦੇ ਸੈਂਕੜੇ ਜੀਵਾਂ ਨੂੰ ਤਾਰਿਆ ਏ। ਰਸਤੇ ਵੱਲ ਆਉਂਦੇ ਜਿਹਦੇ ਵੱਲ ਤੱਕਣ, ਦਾਤੇ ਸਭ ਦੇ ਕਸ਼ਟ ਨਿਵਾਰਿਆ ਏ।
ਸਾਥੋਂ ਖੁੱਸਦੀ ਜਾਪਦੀ ਅਣਖ ਸਾਡੀ, ਮੌਤ ਅਸਾਂ ਦੀ ਨੂੰ ਦੱਸੋ ਰੇ ਕਿਹੜਾ, ਭਾਵੇਂ ਸੈਕੜੇ ਧੂਣੀਆਂ ਤਾਈ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਜਦੋਂ ਆਣ ਕੇ ਆਖਿਆ ਪੰਡਤਾਂ ਨੇ, ਨਾਵੇਂ ਗੁਰੂ ਜੀ ਮਰਨੋਂ ਬਚਾਓ ਸਾਨੂੰ, ਸਾਡੀ ਜ਼ਿੰਦਗੀ ਸਹਿਮ ਕੇ ਸੁੱਕ ਰਹੀ ਐ, ਅਸੀਂ ਸ਼ਰਨ ਆਏ ਕੰਠ ਲਾਵੋ ਸਾਨੂੰ।
ਜਿਸ ਤੇ ਪਿਤਾ ਜੀ ਤੁਸਾਂ ਦਾ ਨਾਮ ਲਿਖਿਆ, ਉਹਨਾਂ ਫਾਰਮਾਂ ਨੂੰ ਦੱਸੋ ਭਰੇ ਕਿਹੜਾ, ਭਾਵੇਂ ਸੈਕੜੇ ਧੂਣੀਆਂ ਤਾਈ ਫਿਰਦੇ, ਤਾਈ ਫਿਰਦੇ, ਹਾਂ ਤਾਈ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਦਸਵੇਂ ਗੁਰਾਂ ਨੇ ਆਖਿਆ ਪਿਤਾ ਜੀ ਨੂੰ, ਮੰਨੋ ਬੇਨਤੀ ਪਿਤਾ ਜੀ ਜਾਵੋ ਦਿੱਲੀ, ਸ਼ੇਰਾਂ ਕੋਲੋਂ ਬਚਾ ਲੋ ਸੇਲਿਆਂ ਨੂੰ, ਸੀਸ ਆਪਣਾ ਪਿਤਾ ਜੀ ਲਾਵੋ ਦਿੱਲੀ।
ਓ ਜੋਗੀ ਔਲੀਆ ਕੋਈ ਨਹੀਂ ਨਜ਼ਰ ਆਉਂਦਾ, ਨਜ਼ਰ ਆਉਂਦਾ, ਹਾਂ ਨਜ਼ਰ ਆਉਂਦਾ, ਲੋਕਾਂ ਵਾਸਤੇ ਹੱਸ ਕੇ ਮਰੇ ਜਿਹੜਾ, ਭਾਵੇਂ ਸੈਕੜੇ ਧੂਣੀਆਂ ਤਾਈ ਫਿਰਦੇ।